ਧਰਨ ਗਗਨ ਅਵਖੰਡ ਮੈਂ ਜੋਤ ਸੰਭ ਰੂਪੀ ਦੇਹੋ ਭਰ ਭਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪਰ ਤਖ ਹਰ ਸਿਮਰ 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 ਨਾਮ ਜੀਵਾ ਤਨ ਮਨ ਹੋਏ ਨਿਹਾਲਾ ਚਰਨ ਕਮਲ ਤੇਰੇ ਧੋਏ ਧੋਏ ਪੀਵਾ ਮੇਰੇ ਸਤ ਗੁਰ ਦੀਨੰਦਿਆਲਾ ਧਰ ਜੀ ਹਰੀ ਇਕ ਟਿਕ ਤੋ ਨਹੀਂ ਬੜਾਨੀ ਆਸ ਨਾਨਕ ਨਾਮ ਧਿਆਈਐ ਕਾਰਜ ਆਵੈ ਦਾਸ ਸੋ ਕੋ ਟਲ ਗੁਰ ਸੇਵੀਐ ਐਨ ਸਹਜਿਸ ਪਾਈ ਦਰਸ਼ਨ ਵਰਸੈ ਗੁਰੂ ਕੈ ਜਨਮ ਮਰਨ ਦੁਖ ਜਾ ਸਜਨ ਸਚਾ ਪਾਤਿ ਸਾਹ ਸਿਰ ਸਾਹੰਦ ਜਿਸ ਪਾਸ ਬੈਠਿਆ ਸੋਹੀਏ ਸਵਨ ਦਾਬੀ ਸਤਨਾਮ ਸ੍ਰੀ ਬਾਹੀ ਸੋਹੀ ਮਹਲਾ ਪੰਜਵਾਂ ਦਰਸ਼ਨ ਦੇਖ ਜੀਵਾ ਗੁਰ ਤੇ ਦਾ ਪੂਰਨ ਕਰਮ ਹੋਈ ਪ੍ਰਭ ਮੀਰਾ ਦਰਸ਼ਨ ਦੇਖ ਜੀਵਾ ਗੁਰ ਤੀਰਾ ਪੂਰਨ ਕਰਮ ਹੋਈ ਬ੍ਰह्म ਮੇਦਾ ਇਹ ਬਨੰਤੀ ਸੁਣ ਬ੍ਰह्म ਮੇਦੀ ਦੇਖ ਨਾਮ ਕਰ ਆਪਣੇ ਜਿਰੇ ਅਰਹਾਉ ਆਪਣੀ ਸਰਨ ਰੱਖ ਬ੍ਰਹਮ ਦਾਤੀ ਗੁਰ ਪਰਸਾਦ ਕਿਨੈ ਮਿਰਲੇ ਜਾਤੀ ਸਨਹ ਬਿਨੋ ਬ੍ਰह्म ਮੇਰੀ ਮੀਤਾ ਚਰਨ ਕਮਲ ਬਸ ਹੈ ਮੇਰਾ ਚੀਤਾ ਨਾਨਕ ਏਕ ਕਰੈ ਅਰਦਾਸ ਮਿਸਰ ਨਾਹੀ ਪੂਰਨ ਗੁਨਤਾਸ ਨਾਨਕ ਏਕ ਕਰੈ ਅਰਦਾਸ ਮਿਸਰ ਨਾਹੀ ਪੂਰਨ ਗੁਨਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ